ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧਮੋਟ, ਜੋ ਕਿ ਕਾਫੀ ਵੱਡਾ ਪਿੰਡ ਆ ਔਰ ਇਸ ਪਿੰਡ ਦੀਆਂ ਕਾਫੀ ਪੱਤੀਆਂ ਨੇ, ਕਿਉਂਕਿ ਇਹ ਪਿੰਡ ਪਹਿਲਾਂ ਤੋਂ ਹੀ ਮਸ਼ਹੂਰ ਪਿੰਡ ਆ ਅਤੇ ਇਸ ਪਿੰਡ ਦੇ ਵਿੱਚ ਹਰ ਇੱਕ ਪੱਤੀ ਦੇ ਵਿੱਚ ਆਪੋ ਆਪਣੇ ਕੁਛ ਇਸ ਤਰ੍ਹਾਂ ਦੇ ਸਥਾਨ ਨੇ ਜਿਨ੍ਹਾਂ ਨੂੰ ਆਪਾਂ ਧਰਮਸ਼ਾਲਾ ਕਹਿੰਦੇ ਹਾਂ। ਉਹ ਧਰਮਸ਼ਾਲਾ ਜਿਹੜੀਆਂ ਦੁੱਖ ਸੁੱਖ ਲਈ ਵਰਤੀਆਂ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਗੁਰੂ ਰਵਿਦਾਸ ਮੁਹੱਲਾ, ਜਿਹਦੀ ਧਰਮਸ਼ਾਲਾ, ਦੋ ਧਰਮਸ਼ਾਲਾ ਜਿਨ੍ਹਾਂ ਦੀ ਉਸਾਰੀ 1928 ਦੇ ਵਿੱਚ ਹੋਈ ਸੀ ਔਰ 1928 ਦੇ ਵਿੱਚ ਪਿੰਡ ਦੇ ਵਿੱਚੋਂ ਬਹੁਤ ਸਾਰੇ ਸੱਜਣਾਂ ਨੇ ਇਸ ਧਰਮਸ਼ਾਲਾ ਦੀਆਂ ਉਸਾਰੀ ਕਰਾਉਣ ਲਈ ਆਪਣੀ ਮਦਦ ਦਿੱਤੀ ਸੀ। ਇਹ ਧਰਮਸ਼ਾਲਾ ਨੇ ਜਿਹੜੀਆਂ ਸਾਡੇ ਕੋਲ ਆਪਣੇ ਦੁੱਖ ਸੁੱਖ ਦੇ ਵਿੱਚ ਕੰਮ ਆਉਂਦੀਆਂ ਨੇ। ਕੁਛ ਆਬਾਦੀ ਹੈ ਜਿਹੜੀ ਉਹ ਵੱਧਦੀ ਗਈ ਔਰ ਉਸ ਆਬਾਦੀ ਨੂੰ ਮੁੱਖ ਰੱਖਦਿਆਂ 1900 ਲਗਭਗ 69 ਅਤੇ 70 ਦੇ ਵਿੱਚ ਬਾਬੂ ਈਸ਼ਰ ਸਿੰਘ ਜੀ ਸਰਪੰਚ ਸੀਗੇ। ਉਹਨਾਂ ਦੀ ਪੰਚਾਇਤ ਨੂੰ ਮੁਹੱਲੇ ਦੇ ਸਾਰੇ ਸੂਝਵਾਨ ਲੋਕਾਂ ਨੇ ਇੱਕ ਅਰਜ਼ੀ ਦਿੱਤੀ, ਦਰਖਾਸਤ ਦਿੱਤੀ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਬੰਧ ਕੀਤਾ ਜਾਵੇ। ਤਾਂ ਫਿਰ ਉਸ ਪੰਚਾਇਤ ਨੇ ਉਸ ਸਮੇਂ ਕਢਾਣੀ ਵਾਲਿਆ ਜਿਹੜਾ ਰੋਡ ਆਪਣਾ ਖੁਰਦ ਕਢਾਣੀ ਦਾ, ਉਸ ਰੋਡ ਦੇ ਉੱਪਰ ਇੱਕ ਜਗ੍ਹਾ ਸੀ ਜਿਹੜੀ ਆਪਾਂ ਨੂੰ ਉਸ ਸਮੇਂ ਪੰਚਾਇਤ ਵੱਲੋਂ ਦਿੱਤੀ ਗਈ ਔਰ ਉਸ ਜਗ੍ਹਾ ਦੇ ਵਿੱਚ ਕਾਫੀ ਨੀਵਾਂ ਸੀ, ਉਹਦੇ ਵਿੱਚ ਪਾਣੀ ਖੜ੍ਹਦਾ ਸੀ। ਉਸ ਪਾਣੀ ਨੂੰ ਉੱਥੋਂ ਰੋਕਣ ਲਈ ਜਿਹੜਾ ਕਿ ਮਿੱਟੀ ਮੁੱਟੀ ਪਾਈ, ਉਹਦੀ ਇੱਕ ਬਿਲਡਿੰਗ ਦੀ ਉਸਾਰੀ ਕੀਤੀ। ਉਸ ਬਿਲਡਿੰਗ ਦੇ ਵਿੱਚ ਉਸ ਸਮੇਂ ਦੇ ਜਿਹੜੇ ਵੀ ਆਪਣੇ ਉਹ ਬਜ਼ੁਰਗ ਸੀਗੇ, ਸਿਆਣੇ ਸੀਗੇ, ਸੂਝਵਾਨ ਸੀਗੇ, ਉਹ ਚਾਹੁੰਦੇ ਸੀ ਕਿ ਸਾਡੇ ਜਿਹੜੇ ਭਾਈਚਾਰਾ ਆ ਇਹਨਾਂ ਨੂੰ ਕੁਛ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲਣ। ਉਹਨਾਂ ਨੇ ਉਸ ਸਮੇਂ ਦੇ ਵਿੱਚ ਰਲ ਕੇ ਇੱਕ ਸੰਗਠਨ ਤਿਆਰ ਕੀਤਾ, ਜਿਹੜਾ ਕਿ ਮਾਸਟਰ ਸੁਖਦੇਵ ਸਿੰਘ ਜੀ, ਗਿਆਨੀ ਸੁਖਦੇਵ ਸਿੰਘ ਜੀ ਧਮੋਟ ਅਤੇ ਉਹਨਾਂ ਦੇ ਭਰਾ ਹਰੀ ਸਿੰਘ ਜੀ ਅਤੇ ਹੋਰ ਦੋਨੇ ਮੁਹੱਲਿਆਂ ਦੇ ਵਿੱਚੋਂ ਜਿਹੜੇ ਹੈਗੇ ਨੇ ਕੁਛ ਸੂਝਵਾਨ ਸਿਆਣੇ ਬੰਦੇ ਇਕੱਠੇ ਹੋਏ ਅਤੇ ਹਰੀਜਨ ਸਮਾਜ ਭਲਾਈ ਕਮੇਟੀ ਬਣਾਈ ਗਈ। ਇਸ ਕਮੇਟੀ ਨੇ ਫਿਰ ਕਾਫੀ ਕੰਮ ਨੇ ਜਿਹੜੇ ਉਸ ਸਮੇਂ ਦੇ ਵਿੱਚ ਕੀਤੇ। ਉਹ ਬਿਲਡਿੰਗ ਦੀ ਉਸਾਰੀ ਹੋਈ ਧਰਮਸ਼ਾਲਾ ਦੇ ਵਿੱਚ, ਤਾਂ ਇਹਨਾਂ ਨੇ ਇੱਕ ਰਲ ਕੇ ਜਿਹੜਾ ਹੈਗਾ ਆਪਣਾ ਮਤਾ ਲਿਖਿਆ ਪਾਇਆ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਦੇ ਰੁਜ਼ਗਾਰ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਇੱਕ ਸਿਖਾਈ ਆ ਜਿਹੜੀ ਦੇਣੀ ਚਾਹੀਦੀ ਆ। ਤਾਂ ਇਹਨਾਂ ਨੇ ਇੱਕ ਰਿਕੁਐਸਟ ਆ ਜਿਹੜੀ ਉਹ ਲਿਖੀ ਸੀ DC ਨੂੰ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਸੀ ਵੀ ਇੱਥੇ ਇੱਕ ਸਿਲਾਈ ਅਤੇ ਕਢਾਈ ਸੈਂਟਰ ਹੋਣਾ ਚਾਹੀਦਾ।
ਉਹ ਜਿਹੜੀ ਚਿੱਠੀ ਲਿਖੀ ਸੀ, ਉਹਦੇ ਥਰੂ ਉਹ ਉਸ ਸਮੇਂ ਦੇ ਵਿੱਚ ਲੁਧਿਆਣੇ ਤੋਂ ਡਿਪਟੀ ਕਮਿਸ਼ਨਰ DC ਜਿਹੜੇ ਸਰਦਾਰ ਸੇਵਾ ਸਿੰਘ ਜੀ ਅਤੇ ਉਸ ਸਮੇਂ ਦੇ ਮੌਜੂਦਾ MLA Sardar Beant Singh ji Kotli, ਇਹ ਇੱਥੇ ਆਏ। ਇਹਨਾਂ ਨੇ ਉਸ ਸਿਲਾਈ ਸੈਂਟਰ ਦਾ ਉਦਘਾਟਨ ਵੀ ਕੀਤਾ। ਔਰ ਉਸ ਸਿਲਾਈ ਸੈਂਟਰ ਦਾ ਉਦਘਾਟਨ ਹੋਣ ਤੋਂ ਬਾਅਦ ਇਹ ਜਿਹੜੀ ਜਗ੍ਹਾ ਸੀਗੀ, ਇਹਨੂੰ ਆਮ ਬੋਲਚਾਲ ਦੇ ਵਿੱਚ ਸੈਂਟਰ ਕਿਹਾ ਜਾਣ ਲੱਗਿਆ। ਸੋ ਸਾਰੇ ਇਹਨੂੰ ਸੈਂਟਰ ਕਹਿੰਦੇ ਸੀ। ਪਹਿਲਾਂ ਇਹਨੂੰ ਧਰਮਸ਼ਾਲਾ, ਫਿਰ ਸੈਂਟਰ ਕਹਿਣ ਲੱਗ ਗਏ। ਚਲੋ, ਉਹ ਇਸੇ ਤਰ੍ਹਾਂ ਇਹਦੀ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਸੀ ਜਿਹੜੀ ਲੋਕਾਂ ਨੇ ਆਪਣੀ ਪੂਰੀ ਕੀਤੀ, ਵਰਤ ਗਏ। ਪਰ ਸਮਾਂ ਪੈਣ ਤੋਂ ਬਾਅਦ ਵਿੱਚ ਇਹ ਵੀ ਸਾਨੂੰ ਇਹ ਲੱਗਣ ਲੱਗਿਆ ਕਿ ਜਗ੍ਹਾ ਜਿਹੜੀ ਹੈਗੀ ਆ ਕਾਫੀ ਨੀਵੀਂ ਹੋ ਗਈ, ਇਹਦੀ ਬਿਲਡਿੰਗ ਵੀ ਕਾਫੀ ਨੀਵੀਂ ਹੋ ਗਈ। ਬਾਰਿਸ਼ਾਂ ਆਉਂਦੀਆਂ ਨੇ ਤਾਂ ਫਿਰ ਉੱਥੇ ਪਾਣੀ ਆ ਜਿਹੜਾ ਆਉਂਦਾ, ਗੁਰਪੁਰਬ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਰਹੀ। ਫਿਰ ਆ ਪਿਛਲੇ ਕੁਝ ਸਮੇਂ ਦੇ ਵਿੱਚ ਆਪਾਂ ਰਿਕੁਐਸਟ ਕੀਤੀ ਸੀਗੀ ਮੌਜੂਦਾ MLA Sardar Lakhbir Singh ji ਨੂੰ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ, ਕੋਈ ਹਾਲ ਬਣਾਇਆ ਜਾਵੇ। ਤਾਂ ਉਹਨਾਂ ਨੇ ਇੱਕ ਗ੍ਰਾਂਟ ਦਿੱਤੀ ਸੀ, ਜਿਹੜੀ ਪੰਚਾਇਤ ਨੇ ਇੱਕ ਪਿੱਛੇ ਹਾਲ ਬਣਾਇਆ 35 ਬਾਈ 40 ਦਾ। ਉਸ 35 ਬਾਈ 40 ਦੇ ਹਾਲ ਨਾਲ ਥੋੜ੍ਹਾ ਬਹੁਤਾ ਸੁਖਾਲਾ ਹੋਇਆ, ਪਰ ਫਿਰ ਵੀ ਉਹ ਸਾਡੀ ਥੋੜ ਨੂੰ ਪੂਰਾ ਨਾ ਕਰ ਸਕਿਆ, ਉਹ ਛੋਟਾ ਰਿਹਾ। ਦਿੱਕਤਾਂ ਸਾਡੀਆਂ ਮੁਸ਼ਕਲਾਂ ਉਵੇਂ ਜਿਵੇਂ ਸੀ। ਤਾਂ ਕੀ ਹੋਇਆ ਕਿ ਪਿਛਲੇ ਕਾਫੀ ਸਮੇਂ ਤੋਂ ਗੁਰੂ ਰਵਿਦਾਸ ਨੌਜਵਾਨ ਸਭਾ ਇਸ ਇਲਾਕੇ ਦੇ ਵਿੱਚ ਕੰਮ ਕਰਦੀ ਆ। ਇਸ ਸਭਾ ਦੇ ਨਾਲ ਸਰਦਾਰ ਮਨਜੀਤ ਸਿੰਘ ਜੀ ਲੁਧਿਆਣੇ ਤੋਂ, ਜੋ ਬਚਨ ਗੈਸ ਏਜੰਸੀ ਵਾਲੇ ਨੇ, ਜੁੜੇ ਹੋਏ ਨੇ। ਉਹ ਇਸ ਪ੍ਰੋਗਰਾਮ 'ਤੇ ਆਏ, ਸਭਾ ਦਾ ਸਮਾਗਮ ਸੀ। ਸਮਾਗਮ 'ਤੇ ਆਏ ਤਾਂ ਉਹਨਾਂ ਦੇ ਮਨ 'ਚ ਵੀ ਪਹਿਲਾਂ ਇਹ ਥੋੜ੍ਹੀ ਜਿਹੀ ਇੱਛਾ ਸੀ ਕਿ ਮੈਂ ਆਪਣੇ ਪਿੰਡ ਲਈ ਕੁਛ ਨਾ ਕੁਛ ਕਰੀਏ। ਤਾਂ ਸਭਾ ਦੇ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਜੀ, ਜੋ ਕਿ ਉਹਨਾਂ ਦੇ ਚਚੇਰੇ ਭਰਾ ਨੇ, ਇਹਨਾਂ ਦੀ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਔਰ ਇਹਨਾਂ ਨੇ ਗੱਲਬਾਤ ਰੱਖੀ ਕਿ ਪਿੰਡ ਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਦੀ ਲੋੜ ਆ ਕਿ ਆਪਣੇ ਐਸਸੀ ਭਾਈਚਾਰੇ ਕੋਲ ਆਪਣੇ ਕੋਲ ਕੋਈ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਅਸੀਂ ਆਪਣੇ ਦੁੱਖ ਸੁੱਖ ਨੂੰ ਕਰ ਸਕੀਏ ਜਾਂ ਕੁਛ ਆਪਣੇ ਜਿਹੜੇ ਵਿਆਹ ਸ਼ਾਦੀ ਦੇ ਕਾਰਜ ਨੇ ਜਾਂ ਸਾਡੇ ਜਿਹੜੇ ਧਾਰਮਿਕ ਕਾਰਜ ਨੇ ਉਹਨਾਂ ਨੂੰ ਕਰ ਸਕੀਏ। ਚਲੋ, ਉਹਨਾਂ ਦੇ ਮਨ ਦੇ ਵਿੱਚ ਇਹ ਜਿਹੜਾ ਹੈਗਾ ਸੀ, ਪਰਮਾਤਮਾ ਨੇ ਮਿਹਰ ਕੀਤੀ ਜਾਂ ਕਹਿ ਦਈਏ ਵੀ ਉਹਨਾਂ ਨੇ ਇਸ ਗੱਲ ਦੀ ਸਹਿਮਤੀ ਦੇ ਦਿੱਤੀ। ਉਹ ਆਏ ਇੱਕ ਦਿਨ, ਆ ਕੇ ਉਹਨਾਂ ਨੇ ਇਹ ਜਿਹੜੀ ਸਾਰੀ ਚੀਜ਼ ਆ ਇਹਨੂੰ ਦੇਖਿਆ, ਇਸ ਚੀਜ਼ ਨੂੰ ਦੇਖ ਕੇ ਕਿਹਾ ਵੀ ਜਗ੍ਹਾ ਕਾਫੀ ਜ਼ਿਆਦਾ, ਇੱਥੇ ਤਾਂ ਕੁਛ ਵੀ ਕਰ ਸਕਦੇ ਹਾਂ। ਚਲੋ, ਅਸੀਂ ਕਿਹਾ ਵੀ ਦੇਖੋ ਜੀ, ਤੁਸੀਂ ਜੋ ਕੁਛ ਕਰ ਸਕਦੇ ਹੋ ਕਰ ਲਓ, ਜੋ ਕੁਛ ਹੈਗਾ ਤੁਹਾਡੇ ਸਾਹਮਣੇ ਆ। ਫਿਰ ਉਹਨਾਂ ਨੇ ਇੱਥੇ ਆਪਣੇ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਦਲਜੀਤ ਸਿੰਘ ਜੀ ਨੇ, ਜੋ ਕਿ ਆਰਕੀਟੈਕਚਰ ਦਾ ਕੰਮ ਕਰਦੇ ਨੇ, ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੀ ਮਿਣਤੀ ਕਰੋ। ਇਹਦਾ ਸਾਰਾ ਉਹਨਾਂ ਨੇ ਇੱਕ ਨਕਸ਼ਾ ਤਿਆਰ ਕੀਤਾ। ਬੜੀ ਮਿਹਨਤ ਕੀਤੀ ਹੈ ਇਸ ਨੌਜਵਾਨ ਨੇ, ਨਕਸ਼ਾ ਤਿਆਰ ਕੀਤਾ ਅਤੇ ਉਹਨੇ ਸਾਰਾ ਕੰਮ ਕੀਤਾ। ਕੰਮ ਕਰਨ ਤੋਂ ਬਾਅਦ ਇਹਦੀ ਉਸਾਰੀ ਆ ਜਿਹੜੀ ਉਹ ਸ਼ੁਰੂ ਹੋਣ ਦਾ ਸਮਾਂ ਆਇਆ। ਪੰਚਾਇਤ ਨਾਲ ਗੱਲਬਾਤ ਹੋਈ, ਸਾਰੇ ਕੰਮ ਹੋਏ। ਫਿਰ ਇੱਕ ਸਮਾਂ ਆਇਆ ਜਦੋਂ ਕਿ 2 14 ਜੂਨ 2023 ਦੇ ਵਿੱਚ ਆਪਣਾ ਇਹਦਾ ਕੰਮ ਆ ਉਹ ਸ਼ੁਰੂ ਹੋ ਗਿਆ। ਕੰਮ ਸ਼ੁਰੂ ਹੋਇਆ, ਕੰਮ ਕਰਨ ਲੱਗ ਗਏ ਇਹਦਾ। ਉਸ ਤੋਂ ਬਾਅਦ ਲੈਂਟਰ ਪਿਆ, ਬੜਾ ਸੋਹਣਾ ਕੰਮ ਹੋਇਆ। ਇਹ ਸਾਰਾ ਜਿੰਨਾ ਵੀ ਖਰਚਾ ਹੋਇਆ, ਇਹ ਸਾਰਾ ਮਨਜੀਤ ਸਿੰਘ ਜੀਆਂ ਨੇ ਆਪਣੇ ਕੋਲੋਂ ਕੀਤਾ। ਔਰ ਇਹਦੇ ਵਿੱਚ ਇੱਕ ਗੱਲ ਮਨਜੀਤ ਸਿੰਘ ਜੀਆਂ ਨੇ ਰੱਖੀ ਸੀ ਆਪਣੇ ਨਾਲ ਕਿ ਅਸੀਂ ਜਿਹੜੀ ਬਿਲਡਿੰਗ ਆ ਇਹਨੂੰ ਤਿਆਰ ਕਰਨ ਲਈ ਤਿਆਰ ਹਾਂ, ਪਰ ਇਹ ਨਾ ਹੋਵੇ ਕਿ ਬਾਅਦ ਵਿੱਚ ਆਪਣੀ ਇਸ ਬਿਲਡਿੰਗ ਦੇ ਵਿੱਚ ਕਬੂਤਰ ਬੋਲਣ। ਮਤਲਬ ਕਿ ਇਹਦੀ ਜਿਹੜੀ ਸਾਂਭ ਸੰਭਾਲ ਆ ਉਹ ਤੁਹਾਨੂੰ ਦੇਖਣੀ ਪਊਗੀ, ਕੰਮ ਆ ਜਿਹੜਾ ਤੁਹਾਨੂੰ ਵਿੱਚ ਖੜ੍ਹ ਕੇ ਕਰਾਉਣਾ ਪਊਗਾ। ਲਗਭਗ 1.5 ਸਾਲ ਹੋ ਗਿਆ, ਆਪਾਂ ਸਾਰਾ ਕੰਮ ਤੁਸੀਂ ਦੇਖਿਆ ਹੀ ਆ ਸਾਰਿਆਂ ਨੇ ਕਰਦੇ ਆ। ਇੱਕ ਉਹਨਾਂ ਨੇ ਗੱਲ ਇਹ ਰੱਖੀ ਸੀ ਕਿ ਇਹਦੇ ਥੱਲੇ ਜਿਹੜੀ ਮਿੱਟੀ ਪੈਣੀ ਆ, ਉਹ ਮਿੱਟੀ ਆ ਜਿਹੜੀ ਉਹ ਸਾਰਾ ਨਗਰ ਰਲ ਕੇ ਪਵਾਊਗਾ, ਵੀ ਮਿੱਟੀ ਤੋਂ ਬਿਨਾਂ ਉੱਪਰਲਾ ਜਿੰਨਾ ਕੰਮ ਹੋਊਗਾ ਉਹ ਸਾਰਾ ਇਹ ਪਰਿਵਾਰ ਕਹਿੰਦਾ ਵੀ ਅਸੀਂ ਦੇਖਾਂਗੇ। ਸੋ ਮਿੱਟੀ ਤੁਸੀਂ ਸਾਰਿਆਂ ਨੇ ਹਿੰਮਤ ਕੀਤੀ ਆ, ਆਪਾਂ ਦੋ ਟਰਨਾਂ ਦੇ ਵਿੱਚ ਪੈਸਾ ਇਕੱਠਾ ਕੀਤਾ ਅਤੇ ਉਹ ਲਗਭਗ ਆਪਣੇ ਕੋਲ ਤਕਰੀਬਨ 6.5 ਲੱਖ ਤੋਂ ਉੱਪਰ ਰੁਪਈਆ ਇਕੱਠਾ ਹੋਇਆ, ਜਿਹਦਾ ਹਿਸਾਬ ਆ ਤੁਹਾਨੂੰ ਪਿਛਲੇ ਸਾਲ ਵੀ ਦਿੱਤਾ ਅਤੇ ਇਸ ਵਾਰੀ ਵੀ ਆਪਾਂ ਦੇਵਾਂਗੇ। ਇਸ ਕਰਕੇ ਇਹ ਸਾਰਾ ਕੰਮ ਜਿੰਨਾ ਵੀ ਹੋਇਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋਇਆ, ਉਸ ਪਰਿਵਾਰ ਦੇ ਸਹਿਯੋਗ ਨਾਲ ਹੋਇਆ। ਮੈਂ ਤੁਹਾਡੇ ਸਾਰਿਆਂ ਦੇ ਜ਼ਰੀਏ ਉਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਨਾਲ ਵੀ ਮੈਂ ਇੱਕ ਤੁਹਾਤੋਂ ਇਹ ਵਾਅਦਾ ਲੈਣਾ ਚਾਹੁੰਦਾ ਕਿ ਇਹ ਜਿਹੜਾ ਕੰਮ ਹੋਇਆ ਉਹਨੂੰ ਅੱਜ ਕੋਈ ਕਰ ਰਿਹਾ, ਕੋਈ ਕਰਵਾ ਰਿਹਾ, ਕੱਲ੍ਹ ਨੂੰ ਕਿਸੇ ਹੋਰ ਨੇ ਆ ਕੇ ਕਰਵਾਉਣਾ। ਜਿੰਨੇ ਤੁਸੀਂ ਸੁਣਦੇ ਹੋ, ਜਿੰਨੇ ਬੈਠੇ ਹੋ, ਤੁਸੀਂ ਸਾਰਿਆਂ ਨੇ ਇੱਕ ਇਹ ਆਪਣਾ ਫਰਜ਼ ਸਮਝਣਾ ਕਿ ਇਹ ਬਿਲਡਿੰਗ ਸਾਡੀ ਆ, ਇਹਦੀ ਸਾਂਭ ਸੰਭਾਲ ਸਾਡੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨੂੰ ਹੋਰ ਵੀ ਜਿੰਨਾ ਕੁ ਅੱਗੇ ਲਿਜਾ ਸਕਦੇ ਹਾਂ ਉਹ ਲੈ ਕੇ ਜਾਈਏ, ਤਾਂ ਇਹਦੀ ਸਾਰੀ ਦੇਖ ਰੇਖ ਆ ਉਹ ਕਰੀਏ। ਇਸ ਕੰਮ ਦੇ ਵਿੱਚ ਜਿੱਥੇ ਜਿੱਥੇ ਵੀ ਜਿਹਨੇ ਵੀ ਜੋ ਵੀ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਜਾਣੀ ਕਿ ਯਾਦਵਿੰਦਰ ਸਿੰਘ ਧਮੋਟ ਅਤੇ ਸਮੂਹ ਨਗਰ ਪੰਚਾਇਤ ਧਮੋਟ ਵੱਲੋਂ ਸਵਰਗੀ ਸਰਦਾਰ ਬਚਨ ਸਿੰਘ ਦੇ ਸਾਰੇ ਹੀ ਪਰਿਵਾਰ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇੱਕ ਬਹੁਤ ਹੀ ਵਧੀਆ ਕਮਿਊਨਿਟੀ ਹਾਲ ਬਣਵਾ ਕੇ ਦਿੱਤਾ ਆ, ਅਤੇ ਉਹਨਾਂ ਦੇ ਪਰਿਵਾਰ 'ਚੋਂ ਮਨਜੀਤ ਸਿੰਘ ਜੋ ਕਿ ਬਹੁਤ ਹੀ ਵਧੀਆ ਪਿੰਡ ਦੇ ਵਿੱਚ ਕੰਮ ਕਰਵਾ ਰਹੇ ਨੇ ਨੌਜਵਾਨ ਸਭਾ ਦੇ ਨਾਲ ਲੱਗ ਕੇ। ਸੋ ਇਹੋ ਜਿਹੇ ਕਾਰਜ ਸਾਰਿਆਂ ਲਈ ਹੀ ਅਤੇ ਸਾਡੇ ਪਿੰਡ ਲਈ ਬਹੁਤ ਹੀ ਜ਼ਰੂਰੀ ਨੇ। ਸੋ ਇੱਕ ਵਾਰ ਫੇਰ ਸਵਰਗੀ ਸਰਦਾਰ ਬਚਨ ਸਿੰਘ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।